ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਤੇ ਮਾਰਨਿੰਗ ਹੋ ਚੁੱਕੀ ਹੈ ਔਰ ਟਾਈਮ ਹੋ ਗਿਆ ਜੀ ਇਸ ਵਕਤ 10:45 ਵਜੇ ਔਰ ਮੈਂ ਹੋ ਗਈ ਹਾਂ ਰੈਡੀ ਸ਼ੇਡੀ। ਇਹ ਸੂਟ ਮੈਂ ਘਰ ਵੀ ਪਾ ਲੈਂਦੀ ਆ, ਬਾਹਰ ਅੰਦਰ ਨੂੰ ਵੀ ਪਾ ਲੈਂਦੀ ਆ, ਦੋਨੋਂ ਪਾਸੇ ਚੱਲਦਾ, ਕਿਉਂਕਿ ਇਸ ਸੂਟ ਦਾ ਨਾ ਮਤਲਬ ਜੋ ਹੈਗਾ ਇਹ ਪੁਰਾਣਾ ਨਹੀਂ ਲੱਗਦਾ ਹੈਗਾ, ਜਿਉਂ ਜਿਉਂ ਆਪਾਂ ਧੋਈ ਜਾਂਦੇ ਆ ਨਾ, ਓਨਾ ਹੀ ਨਿਖਰੀ ਜਾਂਦਾ ਆ ਸੂਟ। ਤੇ ਇਸ ਕਰਕੇ ਮੈਂ ਜਿੱਥੇ ਵੀ ਜਾਣਾ ਹੁੰਦਾ ਆ ਪਾ ਵੀ ਲੈਂਦੀ ਆ ਔਰ ਮੈਨੂੰ ਵਧੀਆ ਵੀ ਬਹੁਤ ਜ਼ਿਆਦਾ ਪਿਆਰਾ ਲੱਗਦਾ ਇਹ ਵਾਲਾ ਸੂਟ। ਤੇ ਘਰ ਨੂੰ ਵੀ ਪਾ ਲੈਂਦੀ ਆ, ਬਾਹਰ ਨੂੰ ਵੀ ਜਿੱਥੇ ਜਾਣਾ ਹੁੰਦਾ, ਪਰ ਜ਼ਿਆਦਾ ਦੂਰ ਨਹੀਂ ਜਾਣਾ ਅੱਜ ਅਸੀਂ। ਅੱਜ ਅਸੀਂ ਜਾਣਾ ਭਵਜੋਤ ਕੀਆਂ ਬੁੱਕਸ ਲੈਣ ਔਰ ਰੂਪੈਂਜਲ ਕੀ। ਔਰ ਭਵਜੋਤ ਕੀ ਤਾਂ ਆ ਗਈਆਂ, ਰੂਪੈਂਜਲ ਕੀ ਲੈ ਕੇ ਆਣੀਆਂ ਕਿਤਾਬਾਂ ਤੇ ਭਵਜੋਤ ਕੀ ਲੈਣੀ ਆ ਡਰੈਸ। ਸ਼ਾਇਦ ਅਸੀਂ ਹੁਣ ਡੇਰਾਬੱਸੀ ਜਾਵਾਂਗੇ ਥੋੜੀ ਦੇਰ ਤੱਕ, ਲੇਕਿਨ ਉਸ ਤੋਂ ਪਹਿਲਾਂ ਆਇਆ ਵਾ ਸਾਨੂੰ ਇਨਵੀਟੇਸ਼ਨ ਗੁਰਦੁਆਰਾ ਸਾਹਿਬ। ਅੱਜ ਕਿਸੇ ਦਾ ਭੋਗ ਹੈ, ਮਤਲਬ ਖੁਸ਼ੀ ਦਾ ਹੈ, ਖੁਸ਼ੀ ਦਾ, ਕਿਸੇ ਦੇ ਬੇਟਾ ਹੋਇਆ ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਪਾਠ ਖੁਲਾਇਆ ਹੋਇਆ ਗੁਰਦੁਆਰਾ ਸਾਹਿਬ। ਤੇ ਹੁਣ ਅਸੀਂ ਚਾਹ ਪਾਣੀ ਪੀ ਕੇ ਆਵਾਂਗੇ ਤੇ ਮੱਥਾ ਵਗੈਰਾ ਟੇਕ ਕੇ ਆਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਡੇਰਾਬੱਸੀ। ਔਰ ਭਵਜੋਤ ਦੇ ਪਾਪਾ ਚਲੇ ਗਏ ਮੱਥਾ ਟੇਕਣ ਰੂਪੈਂਜਲ ਨੂੰ ਲੈ ਕੇ, ਫਿਰ ਉਹ ਆ ਜੂਗੇ, ਫਿਰ ਮੈਂ ਔਰ ਜੋਤ ਚਲੇ ਜਾਵਾਂਗੇ ਦੋਨੋਂ ਜਣੇ, ਹੈ ਨਾ? हाय बेटा, कैसे हो आप? अच्छे हो, बढ़िया हो। ਭਵਜੋਤ ਕੇ ਪਾਪਾ ਕਹਿੰਦੇ ਹੁਣ ਹੀ ਜਾਓ, ਕਿਉਂਕਿ ਅੱਜ ਭਵਜੋਤ ਕੇ ਪਾਪਾ ਕੀ ਪਹਿਲਾਂ ਜਾਣੇ ਕੀ ਸਲਾਹ ਥੀ ਕੋਰਟ ਕੇ ਵਿੱਚ, ਲੇਕਿਨ ਅਚਾਨਕ ਇਹਨਾਂ ਨੂੰ ਆਏਂ ਹੋ ਗਿਆ ਵੀ ਚਲੋ, ਮੈਂ ਸੋਚ ਰਹੀ ਵੀ ਪਿਛਲਾ ਗੇਟ ਖੁੱਲਾ ਹੁੰਦਾ ਨਾ, ਪਿੱਛੇ ਨੂੰ ਚਲੀ ਜਾਂਦੀ, ਲੇਕਿਨ ਮੈਨੂੰ ਘੁੰਮ ਕੇ ਜਾਣਾ ਪੈਣਾ ਹੀ ਹੈ। ਔਰ ਭਵਜੋਤ ਕੇ ਪਾਪਾ ਨੂੰ ਆਏਂ ਤਾਂ ਨਾ ਵੀ ਅੱਜ ਪ੍ਰੋਪਰ ਜਾਣਾ ਤਾਂ ਕੋਰਟ ਕੇ ਵਿੱਚ, ਲੇਕਿਨ ਅਚਾਨਕ ਸਰ ਗਿਆ ਇਹਨਾਂ ਦਾ, ਮਤਲਬ ਕੁਛ ਫੋਨ ਵਗੈਰਾ ਪਰ ਬਾਤ ਹੋ ਗਈ ਔਰ ਨਿਬੜ ਗਿਆ ਇਹਨਾਂ ਦਾ ਫੋਨ ਪਰ ਹੀ। ਇਸ ਕਰਕੇ ਕਹਿ ਰਹੇ ਵੀ ਚਲੋ ਛੁੱਟੀ, ਅੱਜ ਮੈਂ ਤੁਹਾਨੂੰ ਡਰੈਸ ਵਗੈਰਾ ਔਰ ਰੂਪ ਨੂੰ ਕਿਤਾਬਾਂ ਦਵਾ ਲਿਆਨੀ ਆ। ਕੁਛ ਰੂਪ ਕੀ ਤਬੀਅਤ ਵੀ ਖਰਾਬ ਥੀ, ਹਨਾ? ਤੇ ਜਸਟ ਆਪਾਂ ਚੱਲਦੇ ਆਂ ਜੀ ਹੁਣ ਥੋੜੀ ਦੇਰ ਤੱਕ ਗੁਰਦੁਆਰਾ ਸਾਹਿਬ। ਪਹਿਲਾਂ ਭਵਜੋਤ ਕੇ ਪਾਪਾ ਨੂੰ ਆ ਜਾਣ ਦੋ, ਉਸ ਤੋਂ ਬਾਅਦ ਆਪਾਂ ਚੱਲਦੇ ਆਂ। ਲੋ ਜੀ, ਆਪਾਂ ਬੈਠ ਗਏ ਆਂ ਗੱਡੀ 'ਚ ਤੇ ਚੱਲੇ ਆਂ ਡੇਰਾਬੱਸੀ ਔਰ ਬੱਚਿਆਂ ਦੀਆਂ ਬੁੱਕਸ ਵਗੈਰਾ ਲਿਆਣੀਆਂ ਅੱਜ। ਤੇ ਰੂਪੈਂਜਲ ਕੀ ਰਹਿ ਗਈ ਹੈ, ਜੋਤ ਦੀਆਂ ਆ ਗਈਆਂ ਪਹਿਲਾਂ। ਜੋਤ ਦੀ ਆਪਾਂ ਲਿਆਏ ਪਹਿਲਾਂ ਕਿਤਾਬਾਂ, ਹੁਣ ਰੂਪ ਦੀਆਂ ਲੈ ਕੇ ਆਣੀਆਂ। ਤੇ ਰੂਪ ਦੀ ਹਾਲਤ ਵੀ ਪ੍ਰੋਪਰ ਠੀਕ ਨਹੀਂ ਲੱਗਦੀ, ਰੂਪ ਦੀ ਬਾਂਹ ਦੁਖ ਰਹੀ ਹੈ ਇੱਕ ਪਾਸੇ, ਕਿਉਂਕਿ ਰੂਪ ਆਹੀ ਕਹੀ ਜਾਂਦੀ ਹੈ, "ਮੰਮਾ ਬਾਂਹ ਦੁਖ ਰਹੀ ਹੈ, ਬਾਂਹ ਦੁਖ ਰਹੀ ਹੈ।" ਕਿਉਂਕਿ ਥੋੜੀ ਬਹੁਤੀ ਤਾਂ ਹਨਾ ਦੁਖੂਗੀ ਉਹ ਹਲੇ 2-3 ਦਿਨ, ਕਿਉਂਕਿ ਜਿਹੜਾ 5 ਸਾਲ ਵਾਲਾ ਟੀਕਾ ਹੁੰਦਾ ਨਾ, ਇਹ 3-4 ਦਿਨਾਂ ਤੱਕ ਠੀਕ ਹੁੰਦਾ। 5 ਸਾਲ ਤੋਂ ਬਾਅਦ ਜਿਹੜਾ ਟੀਕਾ ਲੱਗਦਾ ਨਾ ਬੱਚਿਆਂ ਦੇ, ਇਹ ਬਹੁਤ ਜ਼ਿਆਦਾ ਮਤਲਬ ਦਿੱਕਤ ਵਾਲਾ ਹੁੰਦਾ ਹੈ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਇਸ ਟੀਕੇ ਦੇ ਵਿੱਚ। ਔਰ ਰੂਪ ਬੈਠੀ ਹੈ ਪਿੱਛੇ ਤੇ ਜੋਤ ਬਸ ਇਹੀ ਕਹਿ ਰਹੀ ਤੀ, "ਮੰਮਾ ਟੀਕਾ ਦੁਖ ਰਿਹਾ, ਮੰਮਾ ਟੀਕਾ ਦੁਖ ਰਿਹਾ," ਬਸ ਇਹੀ ਕਹੀ ਗਈ, ਕਿਉਂਕਿ ਇਹਦੀ ਬਾਂਹ ਹਿੱਲ ਰਹੀ ਤੀ, ਗੱਡੀ ਹਿੱਲ ਰਹੀ ਤੀ ਨਾ, ਡੈਂਕਾ ਆ ਜਾਂਦਾ, ਫਿਰ ਇਹਦੀ ਬਾਂਹ ਦੇ ਵਿੱਚ ਪੇਨ ਹੋ ਰਿਹਾ ਤਾ ਥੋੜਾ ਥੋੜਾ। "ਪਾਪਾ ਗੱਡੀ ਹੌਲੀ ਚਲਾ ਲਓ, ਮੇਰੀ ਬਾਂਹ ਦੁਖਦੀ ਆ," ਬਸ ਆਹੀ ਕਹੀ ਗਈ। ਤੇ ਮੈਂ ਆਪਣੀ ਗੋਦੀ 'ਚ ਵੀ ਬਿਠਾਈ ਹੋਈ ਤੀ ਤੇ ਪਿੱਛੇ ਸੋ ਗਈ ਹੁਣ
ਰੂਪੈਂਜਲ ਨਾ ਹਲੇ ਵੀ ਵਿਚਾਰੀ ਹੈ ਥੋੜੀ ਜੀ
ਕਸਰ ਜੀ ਠੀਕ ਹੋਣੇ ਕੀ, ਕਿਉਂਕਿ ਸੋ ਗਈ ਹੁਣ, ਕਿਉਂਕਿ ਬੱਚਾ ਥੱਕ ਜਾਂਦਾ ਨਾ। 2 ਦਿਨ ਬਿਮਾਰੀ ਨੇ ਕੁੱਟੀ ਪਈ ਤੀ, ਬਿਮਾਰੀ ਲੱਗੀ ਵੀ ਤੀ ਵਿਚਾਰੀ ਨੂੰ, 2 ਦਿਨ ਹੋ ਗਏ, ਬੁਖਾਰ ਤਾਂ, ਬਿਮਾਰੀ ਕਹਿ ਰਹੀ, ਮਤਲਬ ਬੁਖਾਰ ਤਾਂ। ਕੱਲ ਤਾਂ ਮੈਂ ਵੀ ਸੱਚੀ ਅਪਸੈਟ ਤੀ, ਮੈਨੂੰ ਐਂ ਹੋ ਗਿਆ ਵੀ ਢਿੱਡ ਦੁਖ ਰਿਹਾ, ਪਤਾ ਨਹੀਂ ਕਿਆ ਹੋਏਗਾ ਰੂਪੈਂਜਲ ਨੂੰ। ਜਸਟ ਸੋ ਗਈ ਹੁਣ। ਫਿਰ ਮੈਨੂੰ ਐਂ ਮਨ ਕੇ ਵਿੱਚ ਫੀਲ ਹੋਈ ਗਿਆ ਵੀ ਕੋਈ ਕਹਿ ਦਿੰਦਾ ਵੀ ਫਲਾਣੇ ਨੂੰ ਬੁਖਾਰ ਹੋਇਆ ਤਾਂ ਮਾੜਾ ਜਿਹਾ ਤੇ ਉਸਦੀ ਇਹ ਚੀਜ਼ ਹੋ ਗਈ, ਉਹ ਹੋ ਗਈ, ਹਨਾ, ਵੀ ਹਾਂ, ਵੀ ਬੰਦਾ ਡੈਥ ਹੋ ਗਈ, ਉਹ ਹੋ ਗਈ। ਮੈਨੂੰ ਮਨ ਕੇ ਵਿੱਚ ਫੀਲ ਹੋਈ ਜਾ ਰਿਹਾ ਵੀ ਨਾ ਮੇਰੀ ਰੂਪ ਠੀਕ ਠਾਕ ਰਹੇ। ਔਰ ਰੂਪ Finely ਠੀਕ ਹੈ, ਥੋੜਾ ਜਿਹਾ ਆਰਾਮ ਕਰ ਰਹੀ ਹੈ, ਸੋ ਰਹੀ ਹੈ, ਸੋ ਗਈ। ਤੇ ਬਬਜੋਤ ਕੇ ਪਾਪਾ ਨੇ ਪਾਇਆ ਤੇਲ। ਚਲੋ ਜੀ, ਚੱਲਦੇ ਹਾਂ ਅੱਗੇ ਨੂੰ ਹੁਣ ਆਪਾਂ ਡੇਰਾਬੱਸੀ ਨੂੰ। ਤੇ ਲੋ ਜੀ, ਡੇਰਾਬੱਸੀ ਪਹੁੰਚ ਗਏ ਆਪਾਂ। Finely ਪਹੁੰਚ ਗਏ ਆਪਾਂ ਡੇਰਾਬੱਸੀ ਤੇ ਰੂਪ ਚੱਕੀ ਹੈ ਮੈਂ ਗੋਦੀ। ਰੂਪ ਕਹਿੰਦੀ, "ਮੰਮਾ, ਗੋਦੀ ਚੱਕ ਲਓ, ਮੈਨੂੰ ਧੁੱਪ ਲੱਗਦੀ ਹੈ।" ਤੇ ਵਾਰੀ ਵਾਰੀ ਚੱਕਿਆ, ਅੱਧੇ ਰਸਤੇ ਮੈਂ ਚੱਕੂੰਗੀ, ਅੱਧੇ ਰਸਤੇ ਚੱਕੂਗੇ ਬਬਜੋਤ ਦੇ ਪਾਪਾ। ਲੇਕਿਨ ਬੱਸ ਸਟੈਂਡ ਦੇ ਵਿੱਚ ਹੀ ਕਿਤਾਬਾਂ ਵਾਲੀ ਦੁਕਾਨ ਹੈ, ਪਹਿਲਾਂ ਆਪਾਂ ਕਿਤਾਬਾਂ ਲੈਣੀਆਂ। ਇਹ ਦੁਕਾਨਾਂ ਨਾ ਬੱਸ ਸਟੈਂਡ ਦੇ ਵਿੱਚ ਹੀ ਹੈ ਕਿਤਾਬਾਂ ਵਾਲੀਆਂ, ਕਿਉਂਕਿ ਜਿੰਨੇ ਵੀ ਨੇੜੇ ਤੇੜੇ ਸਕੂਲ ਹੈ ਨਾ, ਹਾਈ ਫਾਈ ਸਕੂਲ ਲਾ ਲਓ, ਭਾਵੇਂ ਨਾਰਮਲ ਲਾ ਲਓ, ਇਹ ਦੋ ਤਿੰਨ ਦੁਕਾਨਾਂ ਲਾਈਨ ਦੇ ਵਿੱਚ ਹੈ ਇਕੱਠੀਆਂ। ਤੇ ਇਹ ਜੈਨ ਬੁੱਕ ਸਟੋਰ ਹੈ ਜਿੱਥੇ ਸਾਨੂੰ ਕਿਤਾਬਾਂ ਮਿਲਣੀਆਂ ਹੈ। ਤੇ ਅਸੀਂ Finely ਉਰੇ ਸਾਨੂੰ ਮੈਡਮ ਨੇ ਐਡਰੈਸ ਦਿਆ ਵੀ ਤੁਸੀਂ ਉਰੇ ਤੋਂ ਖਰੀਦ ਲਓ, ਪਰਚੇਜ਼ ਕਰ ਲਓ ਉਰੇ ਤੋਂ। ਤੇ ਰੂਪ ਦੀਆਂ ਕਿਤਾਬਾਂ ਸਾਨੂੰ ਮਿਲ ਜਾਣੀਆਂ ਉਰੇ ਤੋਂ, ਤੇ ਜੋਤ ਦੀ ਵੀ ਉਰੇ ਤੋਂ ਹੀ ਲੈ ਗਏ ਤੇ ਆਪਾਂ। ਤੇ ਸਾਹਮਣੇ ਬਾਜ਼ਾਰ ਲੱਗਿਆ ਹੋਇਆ, ਡੇਰਾਬੱਸੀ ਦੀ ਮਾਰਕੀਟ ਬਹੁਤ ਬੜੀ ਹੈ। ਤੇ ਸਾਹਮਣੇ ਮਾਤਾ ਰਾਣੀਆਂ ਦੀਆਂ ਚੁੰਨੀਆਂ ਵੀ ਲੱਗੀਆਂ ਹੋਈਆਂ, ਕਿਉਂਕਿ ਕੱਲ੍ਹ ਨੂੰ ਕੰਨਿਆ ਪੂਜਨ ਹੈ ਨਾ, ਇਸ ਕਰਕੇ ਭੀੜ ਵੀ ਬਹੁਤ ਹੋਈ ਵੀ ਅੱਜ ਬਾਜ਼ਾਰ ਦੇ ਵਿੱਚ। ਤੇ ਜੋਤ ਐਂਡ ਰੂਪ ਦੀਆਂ ਕਿਤਾਬਾਂ, ਸੌਰੀ, ਰੂਪ ਦੀਆਂ ਕਿਤਾਬਾਂ ਲੈਣ ਲੱਗੇ ਆ ਜੀ ਆਪਾਂ।
ਦਮ ਤੇ ਆਣਾ।
ਕਿਤਾਬਾਂ ਲੈ ਕੇ ਆਪਾਂ ਮਾਰਕੀਟ ਚੋਂ ਬਾਹਰ ਨਿਕਲ ਰਹੀ ਤੀ ਤੇ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਮੈਂ ਬਾਹਰ ਲੱਗੀਆਂ ਹੋਈਆਂ ਦੁਕਾਨਾਂ ਤੇ, ਜਿੱਥੇ ਮਾਤਾ ਰਾਣੀ ਦੇ ਕੰਨਿਆ ਪੂਜਨ ਹੈ ਜੀ ਕੱਲ ਨੂੰ। ਛੋਟੀ ਛੋਟੀ ਕੁੜੀਆਂ ਦੀਆਂ ਚੂੜੀਆਂ ਹਨਾ, ਜੋ ਵੀ ਸਮਾਨ ਵਗੈਰਾ ਕੰਨਿਆ ਪੂਜਨ ਤੇ ਦਿੰਦੇ ਆ, ਉਹ ਦੁਕਾਨਾਂ ਸਜੀਆਂ ਹੋਈਆਂ ਤੀਆਂ ਤੇ ਬਹੁਤ ਪਿਆਰਾ ਲੱਗ ਰਿਹਾ ਤਾ ਜੀ। ਚੂੜੀਆਂ, ਪਰਸ ਵਗੈਰਾ, ਛੋਟੇ ਛੋਟੇ ਪਲੇਟਾਂ ਹੋ ਗਈਆਂ ਬੱਚਿਆਂ ਨੂੰ, ਚੁੰਨੀਆਂ ਹੋ ਗਈਆਂ ਮਾਤਾ ਰਾਣੀਆਂ ਦੀਆਂ, ਉਹ ਦੁਕਾਨਾਂ ਲੱਗੀਆਂ ਹੋਈਆਂ ਤੀਆਂ ਬਾਹਰ। ਤੇ ਦੁਕਾਨਾਂ ਤੋਂ ਬਾਅਦ ਅਸੀਂ ਚਲੇ ਗਏ ਅੰਦਰਲੀ ਮਾਰਕੀਟ ਦੇ ਵਿੱਚ, ਜਿੱਥੋਂ ਆਪਾਂ ਨੇ ਰੂਪ ਦੀ, ਸੌਰੀ, ਜੋਤ ਦੀ ਲੈਣੀ ਆ ਡਰੈਸ। ਜੋਤ ਦੀ ਡਰੈਸ ਆਪਾਂ ਨੂੰ ਅੰਦਰ ਤੋਂ ਮਿਲੇਗੀ ਜਾ ਕੇ। ਕਿਤਾਬਾਂ ਬਾਹਰੋਂ ਮਿਲੀਆਂ ਤੇ ਡਰੈਸਾਂ ਮਿਲੂਗੀਆਂ ਸਾਨੂੰ ਅੰਦਰੋਂ ਜਾ ਕੇ, ਕਿਉਂਕਿ ਡਰੈਸਾਂ ਵਾਲੀ ਦੁਕਾਨ ਪ੍ਰੋਪਰ ਅੰਦਰ ਹੈ। ਜਿੰਨੀ ਵੀ 8-10 ਸਕੂਲ ਹੈ ਬੜੇ ਬੜੇ, ਉਹ ਸਾਰੀਆਂ ਡਰੈਸਾਂ ਅੰਦਰ ਤੋਂ ਮਿਲਦੀਆਂ। ਤੇ ਜੋਤ ਦੀ ਡਰੈਸ ਲੈਣੀ ਆ, ਜੋਤ ਦੀ ਡਰੈਸ ਟਾਈਟ ਹੋ ਗਈ, ਕਿਉਂਕਿ ਬੱਚੇ ਵੱਧਦੇ ਜਾਂਦੇ ਆ ਨਾ, ਡਰੈਸ ਚੇਂਜ ਰੂਪ ਕੋਲ ਹੈਗੀਆਂ ਦੋ ਦੋ ਡਰੈਸਾਂ, ਪਰ ਜੋਤ ਦੀ ਲੈਣੀ ਆ ਹੁਣ ਆਪਾਂ ਨੇ, ਉਹ ਲੈਣ ਚੱਲੇ ਆ ਜੀ। ਤੇ ਲੋ ਜੀ, ਡਰੈਸਾਂ ਖਰੀਦਣੇ ਤੋਂ ਬਾਅਦ ਜਦੋਂ ਤੱਕ ਆਪਾਂ ਗੰਨੇ ਦਾ ਰਸ ਨਾ ਪੀਏ ਹਨਾ, ਜਦ ਤੱਕ ਆਪਾਂ ਘਰ ਨੂੰ ਨਹੀਂ ਮੁੜਦੇ। ਤੇ ਜੋਤ ਨੇ ਪਾ ਲਿਆ ਰੌਲਾ ਕਿ ਗੰਨੇ ਦਾ ਰਸ ਪੀਣਾ ਹੈ, ਤੇ ਜੋਤ ਨੂੰ ਬਹੁਤ ਜ਼ਿਆਦਾ ਪਸੰਦ ਹੈ ਗੰਨੇ ਦਾ ਰਸ, ਤੇ ਬਹਾਨੇ ਨਾਲ ਅਸੀਂ ਵੀ ਪੀ ਲਿਆ ਹਨਾ, ਭਵਜੋਤ ਦੇ ਪਾਪਾ ਨੇ, ਮੈਂ ਤੇ ਜੋਤ ਨੇ। ਪਰ ਰੂਪ ਨੇ ਨਹੀਂ ਪੀਆ ਹੈਗਾ, ਰੂਪ ਆਪਣੀ ਆਈਸਕ੍ਰੀਮ ਖਾਊਗੀ। ਤੇ ਰੂਪ ਖਾ ਰਹੀ ਹੈ ਇੱਧਰ ਆਪਣੀ ਆਈਸਕ੍ਰੀਮ, ਕਿਉਂਕਿ ਗੱਡੀ 'ਚ ਬੈਠ ਗਏ ਤੇ ਰੂਪ ਨੇ ਜੂਸ ਨਹੀਂ ਪੀਆ ਹੈਗਾ, ਤੇ ਰੂਪ ਨੇ ਆਪਣੀ ਆਈਸਕ੍ਰੀਮ ਲਈ ਹੈ। ਤੇ ਸਾਨੂੰ ਬਹਾਨੇ ਨਾਲ ਅਸੀਂ ਵੀ ਆਪਣੀ ਇੱਕ ਇੱਕ ਕੋਨ ਲੈ ਲਿਆ ਆਈਸਕ੍ਰੀਮ ਦਾ। ਤੇ ਹੁਣ ਚੱਲੇ ਆਂ ਜੀ ਆਪਾਂ ਆਪਣੇ ਘਰ ਨੂੰ ਵਾਪਸ, ਕਿਉਂਕਿ ਆਪਾਂ ਨੇ ਸਾਰਾ ਸਮਾਨ ਖਰੀਦ ਲਿਆ, ਪਰਚੇਜ਼ ਕਰ ਲਿਆ ਜੋ ਜੋ ਚੀਜ਼ਾਂ ਆਪਾਂ ਨੂੰ ਲੈਣੀਆਂ ਤੀਆਂ। ਤੇ ਹੁਣ ਚੱਲਦੇ ਆਂ ਜੀ ਆਪਾਂ ਘਰ ਨੂੰ ਵਾਪਸ। ਆਈਸਕ੍ਰੀਮ ਖਾ ਰਹੀ ਆਂ ਮੈਂ, ਜੋਤ ਐਂਡ ਰੂਪ। ਭਵਜੋਤ ਦੇ ਪਾਪਾ ਨਹੀਂ ਖਾਂਦੇ ਹੈਗੇ ਆਈਸਕ੍ਰੀਮ, ਇਹਨਾਂ ਨੇ ਆਪਣਾ ਗੰਨੇ ਦਾ ਰਸ ਹੀ ਪੀਆ ਹੈ। ਤੇ ਚਲੋ ਜੀ, ਚੱਲਦੇ ਆਂ ਫਿਰ ਆਪਾਂ ਫਿਲਹਾਲ ਹੁਣ ਘਰ ਨੂੰ ਵਾਪਸ ਆਪਣੇ। ਆਈਸਕ੍ਰੀਮ ਦੇ ਨਜ਼ਾਰੇ ਲੈਂਦੇ ਹੋਏ ਚੱਲਦੇ ਆਂ ਘਰ ਨੂੰ। ਤੇ ਬੁੱਕਸ ਵਗੈਰਾ, ਡਰੈਸਾਂ ਵਗੈਰਾ ਬੱਚਿਆਂ ਦੀਆਂ ਕੰਪਲੀਟ ਹੋ ਗਈਆਂ ਆਪਣੀਆਂ, ਤੇ ਕੱਲ ਤੋਂ ਸਟਾਰਟ ਹੈ ਜੀ ਬੱਚੇ ਸਕੂਲ ਜਾਣਾ। ਲੋ ਜੀ, ਪਹੁੰਚ ਗਏ ਆਪਾਂ ਘਰ ਤੇ ਲਿਆਏ ਬੱਚਿਆਂ ਦੀਆਂ ਕਿਤਾਬਾਂ ਔਰ ਮਸਤੀ ਮਾਰ ਆਏ ਤੇ ਆਪਾਂ ਗੁਰਦੁਆਰਾ ਸਾਹਿਬ ਭੋਗ ਤੇ ਵੀ ਜਾ ਆਏ। ਔਰ ਰੋਟੀ ਪਾਣੀ ਤਾਂ ਆਪਾਂ ਨੇ ਨਹੀਂ ਖਾਇਆ, ਲੇਕਿਨ ਆਪਾਂ ਨੇ ਚਾਹ ਪਾਣੀ ਪੀ ਲਿਆ ਥਾ ਔਰ ਆਪਾਂ ਚਲੇ ਗਏ ਤੇ ਫਿਰ ਡੇਰਾਬੱਸੀ। ਡੇਰਾਬੱਸੀ ਤੇ ਆਪਾਂ ਨੇ ਕਿਤਾਬਾਂ ਕੁਤੂਬਾਂ ਬੱਚਿਆਂ ਦੀਆਂ, ਬੁੱਕਸ ਵਗੈਰਾ, ਜਿੰਨੇ ਵੀ ਸਕੂਲਾਂ ਦੀਆਂ, ਪ੍ਰਾਈਵੇਟ ਸਕੂਲ ਹੈ ਚਾਹੇ ਭਾਵੇਂ ਗੌਰਮੈਂਟ ਹੈ, ਸਾਰਿਆਂ ਦੀ ਬੁੱਕਸ ਡੇਰਾਬੱਸੀ ਤੋਂ ਮਿਲਦੀਆਂ, ਨੇੜੇ ਤੇੜੇ ਤੋਂ, ਮਤਲਬ ਜਿੰਨੇ ਵੀ ਪਿੰਡ ਹੈਗੇ ਆ। ਤੇ ਡੇਰਾਬੱਸੀ ਤੋਂ ਆਪਾਂ ਬੁੱਕਸ ਵਗੈਰਾ, ਪੈਨਸਲਾਂ ਦੀ ਡੱਬੀਆਂ, ਜੋ ਜੋ ਚੀਜ਼ਾਂ ਦੀ ਨੀਡ ਤੀ ਆਪਾਂ ਨੂੰ, ਲੋੜ ਤੀ, ਆਪਾਂ ਨੇ ਉਹ ਸਾਰੀਆਂ ਪਹਿਲਾਂ ਹੀ ਲੈ ਕੇ ਰੱਖਤੀਆਂ ਬੱਚਿਆਂ ਦੀਆਂ, ਕਾਪੀਜ਼ ਵਗੈਰਾ ਵੀ ਥੀ ਹਨਾ, ਯਾਨੀ ਝੰਜਟ ਖਤਮ ਕਰ ਦਿਆ ਬੱਚਿਆਂ ਦਾ। ਤੇ ਲੋ ਜੀ, ਭਵਜੋਤ ਕੀ, ਰੂਪੈਂਜਲ ਕੀ ਕਿਤਾਬਾਂ ਆਈਆਂ 3000 ਰੁਪਏ ਕੀਆਂ। ਰੂਪੈਂਜਲ, ਕਿੰਨੇ ਕੀ ਆਈਆਂ ਤੇਰੀ ਕਿਤਾਬਾਂ?
3000।
ਰੂਪੈਂਜਲ ਕੀ ਕਿਤਾਬਾਂ ਆਈਆਂ 3000 ਕੀਆਂ ਔਰ ਜੋਤ ਕੀ ਆਈਆਂ ਹਲੇ 1300 ਕੀਆਂ। ਬਟ ਜੋਤ ਕੀ ਹਲੇ ਆਣੀਆਂ ਅਸਲੀ ਕਿਤਾਬਾਂ ਜਿਹੜੀਆਂ ਜ਼ਿਆਦਾ ਮਹਿੰਗੀਆਂ ਨਾ, NCERT ਕੀਆਂ, 10th ਕੀਆਂ, ਕਿਉਂਕਿ CBSE board ਹੈ ਭਵਜੋਤ ਕਾ ਵੀ, ਤਾਂ ਮੈਨੂੰ ਲੱਗਦਾ ਭਵਜੋਤ ਦੀਆਂ ਹਲੇ 3-4 ਹਜ਼ਾਰ ਦੀਆਂ ਹੋਰ ਆਣੀਆਂ ਹੀ ਆ। ਉਹ ਮੈਡਮ ਬਾਅਦ ਚ ਲਿਖੂਗੀ, ਕਿਉਂਕਿ ਉਹ ਮੈਡਮ ਨਾ ਥੋੜਾ 2 ਕੁ ਮਹੀਨੇ ਠਹਿਰ ਕੇ ਲਗਵਾਉਂਦੀ ਹੁੰਦੀ ਹੈ ਕਿਤਾਬਾਂ। ਤੇ ਜਿਹੜੀਆਂ ਲੋੜ ਤੀ ਪਹਿਲਾਂ ਭਵਜੋਤ ਕੀਆਂ, ਉਹ 1300 ਕੀਆਂ ਆਈਆਂ, ਉਹ ਲੈ ਲੀਆਂ ਭਵਜੋਤ ਨੇ ਔਰ ਰਜਿਸਟਰ ਵਗੈਰਾ ਲੈ ਲਏ ਹਨਾ। ਲੇਕਿਨ ਰੂਪੈਂਜਲ ਕੀਆਂ 3000 ਕੀ ਆ ਗਈਆਂ ਕਿਤਾਬਾਂ। ਕਿਆ ਕਰੀਏ, ਪ੍ਰਾਈਵੇਟ ਸਕੂਲਾਂ 'ਚ ਫੀਸ ਬਹੁਤ ਹੈ, ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਬੁੱਕਸ ਵੀ ਸੱਚੀ ਵੱਧਦੇ ਜਾ ਰਹੇ ਹੈ। ਜੇ ਆਪਾਂ ਗੌਰਮੈਂਟ ਸਕੂਲ 'ਚ ਪਾਓ ਬੱਚਿਆਂ ਨੂੰ ਹਨਾ, ਲੇਕਿਨ ਜੇ ਉਹਦੇ ਅਪੋਜ਼ਿਟ ਦੇਖੋ ਤਾਂ ਪ੍ਰਾਈਵੇਟ ਦੇ ਵਿੱਚ ਥੋੜ੍ਹੀ ਜਿਹੀ ਪੜ੍ਹਾਈ ਵਧੀਆ ਲੱਗਦੀ ਹੈ ਸਾਨੂੰ, ਕਿਉਂਕਿ CBSE school ਹੈ ਔਰ ਕੋਈ ਚੀਟਿੰਗ ਨਹੀਂ ਹੈ। ਲੇਕਿਨ ਗੌਰਮੈਂਟ ਸਕੂਲ ਦੇ ਵਿੱਚ ਚੀਟਿੰਗ ਵੀ ਬਹੁਤ ਜ਼ਿਆਦਾ ਚੱਲਦੀ ਹੈ। ਤੇ ਮੈਂ ਮਾੜਾ ਨਹੀਂ ਕਹਿੰਦੀ, ਕਿਉਂਕਿ ਅਸੀਂ ਵੀ ਗੌਰਮੈਂਟ ਸਕੂਲ ਦੇ ਵਿੱਚ ਪੜ੍ਹੇ ਹਾਂ ਬੱਚੇ। ਤੇ ਲੇਕਿਨ ਹੁਣ ਅੱਗੇ ਨੂੰ ਗੌਰਮੈਂਟ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਹੈ, ਤਾਂ ਬੱਚਾ ਚੱਲਦਾ ਹੈ, ਅਦਰਵਾਈਜ਼ ਨਹੀਂ ਚੱਲਦਾ। ਲੇਕਿਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ, ਤਾਂ ਬੱਚੇ ਪੜ੍ਹਦੇ ਆ, ਨਹੀਂ ਪੜ੍ਹਦੇ ਨਹੀਂ ਹੈ। ਔਰ Finely ਮੈਂ ਇਸੀ ਤਰ੍ਹਾਂ ਨਾ ਆਪਣੇ ਬੱਚਿਆਂ ਦੇ ਬਹੁਤ ਜ਼ਿਆਦਾ ਧਿਆਨ ਰੱਖ ਰਹੀ ਹਾਂ, ਕਿਉਂਕਿ ਆਪਾਂ ਨੇ ਫੀਸਾਂ ਵੀ ਭਰਨੀਆਂ ਬੱਚਿਆਂ ਦੀਆਂ, ਔਖੇ ਸੌਖੇ ਹੋ ਕੇ ਚਲੋ ਫੀਸਾਂ ਵੀ ਭਰ ਦਾਂਗੇ ਹਨਾ, ਲੇਕਿਨ ਬੱਚਾ ਅਗਰ ਉਸ ਦੇ ਬਾਵਜੂਦ ਵੀ ਨਾ ਪੜ੍ਹਿਆ ਤਾਂ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ, ਬਹੁਤ ਜ਼ਿਆਦਾ ਧੱਕਾ ਜਿਹਾ ਲੱਗਦਾ ਮਨ ਨੂੰ।
ਤੇ ਮੈਂ ਇਹ ਕਹਿੰਦੀ ਆ ਕਿ ਚਲੋ ਬੱਚਿਆਂ ਦੀ ਕਿਤਾਬਾਂ ਕਤੂਬਾਂ ਔਖੇ ਸੌਖੇ ਹੋ ਕੇ ਆਪਾਂ ਇਸ ਸਾਲ ਦੀ ਹੁੰਦੀ ਹੈ, ਐਡਮਿਸ਼ਨਾਂ ਵਗੈਰਾ ਹੋ ਗਈਆਂ ਹਨਾ, ਖਰਚਾ ਹੁੰਦਾ ਸਾਲ ਦਾ, ਤੇ ਉਹ ਆਪਾਂ ਨੇ ਪ੍ਰੋਪਰ ਕਰਿਆ। ਹੁਣ ਮੇਰੇ ਦੋਨੋਂ ਬੱਚਿਆਂ ਦਾ ਲੱਗ ਤਾਂ ਗਿਆ, 35,000 ਦੇ ਆਸ-ਪਾਸ ਹੀ ਲੱਗ ਗਿਆ ਮੇਰੇ ਦੋਨੋਂ ਬੱਚਿਆਂ ਦਾ। ਤੇ ਚਲੋ ਇਹ ਹੈ ਵੀ ਚਲੋ ਬੱਚੇ ਪੜ੍ਹ ਰਹੇ ਆ, ਮੇਰੇ ਬੱਚਿਆਂ ਨੂੰ ਕਾਫੀ ਹੱਦ ਤੱਕ ਚਲੋ ਚੀਟਿੰਗ ਨਹੀਂ ਸਿੱਖੇ ਮੇਰੇ ਬੱਚੇ, ਮੇਨ ਪੁਆਇੰਟ ਇਹ ਹੈ ਕਿ ਉਹ ਪੜ੍ਹ ਰਹੇ ਆ ਹਨਾ। ਤੇ ਚਲੋ ਜੀ ਆਪਾਂ ਕਰਦੇ ਹਾਂ ਵਲੌਗ the and. School ਤਾਂ ਚਲੋ ਗੌਰਮੈਂਟ ਵੀ ਵਧੀਆ, ਪ੍ਰਾਈਵੇਟ ਵੀ ਵਧੀਆ, ਜਿੱਥੇ ਚਲਾਓ ਵਧੀਆ, ਲੇਕਿਨ ਮੈਨੂੰ CBSE ਠੀਕ ਲੱਗਿਆ, ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ CBSE ਚ ਪਾਇਆ ਹੋਇਆ। ਗੌਰਮੈਂਟ ਵੀ ਠੀਕ ਹੈ, ਲੇਕਿਨ ਜਦੋਂ ਭਵਜੋਤ ਥੋੜੀ ਜਿਹੀ ਚੇਂਜ ਹੋ ਜਾਏਗੀ, ਪਲੱਸ 1 ਪਲੱਸ 2 ਚ ਸ਼ਾਇਦ ਗੌਰਮੈਂਟ ਚ ਚਲੀ ਜਾਏ। ਤੇ ਚਲੋ ਜੀ ਕਰਦੇ ਹਾਂ ਆਪਾਂ ਵਲੌਗ the and ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।